ਮੇਰੇ ਨਾਲ ਜੁੜ ਬੈਠੇ ਸਮੂਹ ਦਰਸ਼ਕੋ ਤੇ ਸਰੋਤਿਓ, ਗੁਰਿੰਦਰ ਸਿੰਘ ਰਾਣਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਦੋਸਤੋ, ਅੱਜ ਮੈਂ ਤੁਹਾਡੀ ਖਿਦਮਤ ਦੇ ਵਿੱਚ ਲੈ ਕੇ ਆਇਆ ਜੀ ਅਨਾਨਾਸ, ਜਿਹਨੂੰ ਆਪਾਂ ਪਾਈਨ ਐਪਲ ਵੀ ਕਹਿੰਦੇ ਨੇ ਜੀ, ਅਨਾਨਾਸ। ਦੋਸਤੋ, ਇਹ ਬਹੁਤ ਹੀ ਖੱਟੇ ਮਿੱਠੇ ਟੇਸਟ ਦਾ ਹੁੰਦਾ ਹੈ ਤੇ ਗੁਣਾਂ ਨਾਲ ਭਰਪੂਰ ਹੈ। ਕੱਚਾ ਪੱਕਾ ਦੇਖਣ ਲਈ ਤੁਸੀਂ ਇਹਦਾ ਇੱਕ ਇੱਥੋਂ ਉੱਪਰੋਂ ਇੱਕ ਪੱਤਾ ਫੜ ਲਓ ਜੀ, ਇਸ ਤਰ੍ਹਾਂ ਇੱਕ ਪੱਤਾ ਫੜ ਲਓ ਤੇ ਜੇ ਤਾਂ ਇਹ ਟੁੱਟ ਗਿਆ, ਆਹ ਟੁੱਟ ਗਿਆ ਜੀ ਹੁਣ ਪੱਤਾ, ਜੇ ਪੱਤਾ ਟੁੱਟ ਜੇ ਤਾਂ ਇਹ ਖਾਣ ਲਈ ਤਿਆਰ ਹੈ। ਜੇ ਨਾ ਪੱਤਾ ਟੁੱਟੇ ਤਾਂ ਇਹਨੂੰ ਦੋ ਚਾਰ ਦਿਨ ਤੁਸੀਂ ਸੈਲਫ ਦੇ ਉੱਤੇ ਰੱਖ ਦਿਓ ਤੇ ਆਪਣੇ ਆਪ ਇਹ ਰੈਡੀ ਹੋ ਜਾਊਗਾ। ਤੇ ਦੋਸਤੋ, ਆਪਾਂ ਇਹਦੇ ਕੱਲ੍ਹ ਨੂੰ ਗੁਣਾਂ ਬਾਰੇ ਕੱਲ੍ਹ ਨੂੰ ਵਿਚਾਰ ਕਰਾਂਗੇ, ਉਦੋਂ ਤੱਕ ਲਈ ਇੰਤਜ਼ਾਰ ਕਰੋ ਜੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਮਿਲਦਾ ਹਾਂ ਜੀ ਕੱਲ੍ਹ ਨੂੰ ਅਨਾਨਾਸ ਦੀ ਜਾਣਕਾਰੀ ਲੈ ਕੇ। ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।